ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਆਈ ਹੋਈ ਸੀ ਪੇਕੀ ਰੱਖੜੀਆਂ ਬੰਨਣ ਤੇ ਬੀਬੀ ਦੀ ਖਬਰਸਾਰ ਲੈਣ।
ਉਹ ਕੰਮ ਗਲਤ ਹੋ ਗਿਆ।
ਹਾਂ, ਆ ਜਾ। ਤੇ ਮੈਂ ਕਿਹਾ ਵੀ ਰਾਤ ਵਾਲਾ ਸੀਨ ਦਿਖਾਵਾਂ। ਬਹੁਤ ਸੋਹਣੀਆਂ ਲਾਈਟਾਂ ਦਾ ਸਿਸਟਮ ਕਰਿਆ ਹੋਇਆ ਬੱਚੇ ਨੇ ਤੇ ਬਹੁਤ ਸੋਹਣੀਆਂ ਲੱਗਦੀਆਂ। ਬਹੁਤ ਸ਼ੌਂਕ ਹੈ ਇਹਨੂੰ ਇਹਨਾਂ ਚੀਜ਼ਾਂ ਦਾ। ਦੇਖੋ ਰਾਤ ਨੂੰ ਪਾਰਕ ਕਿੰਨੀ ਖਿੜੀ ਹੋਈ ਹੈ ਲਾਈਟਾਂ 'ਚ, ਬਹੁਤ ਸੋਹਣੀ ਲੱਗਦੀ ਆ। ਦੇਖੋ ਜੀ, ਮਕਾਨ ਦਾ ਤਾਂ ਨਜ਼ਾਰਾ ਹੈਗਾ ਪਾਰਕ ਨਾਲੇ, ਹਰਿਆਲੀ ਨਾਲੇ, ਬੂਟਿਆਂ ਨਾਲੇ। ਠੀਕ ਹੈ ਜੀ, ਇਹ ਸੋਈ ਗੱਲਾਂ ਨੇ। ਜਿਹੜਾ ਪਾਰਕ ਵਾਲਾ ਸਿਸਟਮ ਹੈ ਇਹ ਤਾਂ ਜ਼ਰੂਰੀ ਹੈ ਘਰ 'ਚ, ਭਾਵੇਂ ਪਾਰਕ ਹੋਵੇ ਛੋਟੀ ਭਾਵੇਂ ਹੋਵੇ ਵੱਡੀ, ਜ਼ਰੂਰੀ ਹੈ। ਮੈਂ ਦਿਨ ਚੜਾਇਆ ਪਿਆ, ਮੈਂ ਕਿਹਾ ਚਲੋ ਦਿਖਾਉਂਦੇ ਹਾਂ ਵੀ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ।
ਅਸਲ ਕਿਵੇਂ ਬਾਜਾ ਹੋਇਆ ਹੁੰਦਾ ਕੱਦੂ।
ਹੈਂ?
ਕੱਦੂ ਕਿਵੇਂ ਬਾਜਾ ਜਿਹਾ ਹੋਇਆ ਹੁੰਦਾ।
ਹਾਂ, ਤਿਲਕਦਾ ਨਾ ਫਰਸ਼ ਤੇ, ਫਰਸ਼ ਤੇ ਤਿਲਕਦਾ, ਫਰਸ਼ ਤੇ ਤਿਲਕਦਾ।
ਹਾਂ। ਕੁੱਤੇ ਨੇ ਲਵੇਟ ਦੇਣਾ।
ਅੱਛਾ,
ਹਾਂ, ਕਿਆ ਪਤਾ।
ਇੱਧਰ ਕੰਧਾਂ 'ਚ ਬਹੁਤ ਸੋਹਣੀਆਂ ਲਾਈਟਾਂ ਲਾਈਆਂ ਹੋਈਆਂ ਦੂਜੀਆਂ।
ਪੁਰਾਣੀਆਂ ਬੰਦ ਆ ਹਾਲੇ ਕਰੀਆਂ ਹੋਈਆਂ।
ਚਾਰ, ਅੱਛਾ ਹਾਂ, ਅੱਧੀਆਂ ਬੰਦ ਹੈ ਨਾ।
ਉਹ ਉੱਪਰ ਬੰਦ ਕਰੀਆਂ ਹੋਈਆਂ।
ਅੱਛਾ, ਉੱਪਰਲੀਆਂ ਕੋਠੇ ਵਾਲੀਆਂ ਮਰਕਰੀਆਂ।
ਉੱਪਰ ਨੂੰ ਜਾਣਾ ਪੈਣਾ।
ਅੱਛਾ, ਉਹ ਕਿੱਥੋਂ ਬਲੂ?
ਉੱਪਰੋਂ।
ਉਹ ਜਿਹੜਾ ਨਾ ਆਹ ਖੜੇ ਨੇ ਸਪਰਿੰਗ ਵਰਗੇ ਬਣਾਏ ਹੋਏ ਨੇ ਬੂਟੇ, ਇਹ ਮਾਲੀ ਆਪੇ ਸਾਰੀ ਸੈਟਿੰਗ ਕਰਕੇ ਗਿਆ, ਜਾਲ ਪਾ ਕੇ ਗਿਆ ਤਾਰਾਂ ਦਾ, ਜਿਸ ਦੀ ਤਾਰਾਂ ਇਹਨਾਂ ਦੇ ਵਿੱਚ ਪਾਈਆਂ ਹੋਈਆਂ ਨੇ ਜੀ। ਉੱਕਣੇ ਬੂਟਿਆਂ ਨੂੰ ਆਕਾਰ ਦਿੱਤਾ। ਇਹ ਜਿਹੜੇ ਗੋਲ ਨੇ ਇਹਨਾਂ ਨੂੰ ਵੀ ਉੱਦਾਂ ਦਾ ਹੀ ਆਕਾਰ ਦਿੱਤਾ। ਉੱਪਰੋਂ ਕਟਿੰਗ ਕਰ ਦਿੰਦੇ ਆ ਤੇ ਇਹਨਾਂ ਦੀ ਐਸ ਲੋਟ ਹੀ ਕਟਿੰਗ ਕਰ ਦਿੰਦੇ ਆ, ਜਿਹੜੇ ਆ ਸਪਰਿੰਗ ਰੋਲ ਜਿਹਾ ਬਣਿਆ ਖੜਾ। ਤੇ ਆਹ ਦੇਖੋ, ਵਾਓ, ਬਿੱਲ ਪਤਾ ਨਹੀਂ ਕਿੰਨਾ ਕੁ ਆਊ, ਉਹ ਦੇਖੀ ਜਾਊ, ਪਰ ਲਾਈਟਾਂ ਵਾਲੀ ਧੂੜ ਕੱਢੀ ਪਈ ਆ ਜਵਾਕਾਂ ਨੇ।
ਮੈਨੂੰ ਤਾਂ ਅੰਦਰ ਤੋਂ ਲੈ ਕੇ ਬਾਹਰ ਤੱਕ ਸੌ ਡੇਢ ਸੌ ਲਾਈਟ ਲੱਗਦੀ ਹੈ। ਚਲੋ ਜੀ, ਆਪਣੇ ਆਪਣੇ ਸ਼ੌਂਕ ਹੁੰਦੇ ਨੇ ਬੱਚਿਆਂ ਦੇ, ਬਹੁਤ ਵਧੀਆ ਗੱਲ ਹੈ। ਬਾਲਦਾ ਕਦੇ ਕਦੇ ਹੀ ਹੈ, ਹੁਣ ਮੇਰੇ ਕਰਕੇ ਇਹਨੇ ਸਾਰੀਆਂ ਲਾਈਟਾਂ ਜਗਾਤੀਆਂ। ਮੈਂ ਕਿਹਾ ਮੈਂ ਵੀਡੀਓ ਬਣਾਉਣੀ ਹੈ ਰਾਤ ਵਾਲੀ। ਬਹੁਤ ਵਧੀਆ ਕੰਮ ਕਰਿਆ ਜੇ, ਅਧੂਰਾ ਜੀ ਅੰਦਰ ਲੱਕੜ ਲੁੱਕੜ ਦਾ ਕੰਮ ਚੱਲ ਰਿਹਾ। ਬਾਈ ਜੀ ਧੂੜ ਨਿਕਲੀ ਪਈ ਹੈ, ਨਜ਼ਰ ਨੂੰ ਨਜ਼ਰ ਨੂੰ ਥਾਂ ਹੋਇਆ ਹੋਇਆ। ਦੇਖੋ ਜੀ, ਇਹ ਸਾਰੀ ਗੱਲ ਹੁੰਦੀ ਹੈ ਨਕਸ਼ੇ ਵਾਲੇ ਦੀ, ਜਿਹੜੇ ਵੀਰ ਤੋਂ ਨਕਸ਼ਾ ਤਿਆਰ ਕਰਵਾਇਆ ਕੋਠੀ ਦਾ। ਨਹੀਂ, ਕਈ ਵਾਰ ਵੀਰ ਇੱਦਾਂ ਕਰਦੇ ਨੇ, ਇੱਕ ਵਾਰ ਨਕਸ਼ਾ ਤਿਆਰ ਕਰਕੇ ਦੇਤਾ, ਉਹ ਤੁਹਾਡੀ ਬਾਕੀ ਤੁਹਾਡੀ ਪ੍ਰੋਬਲਮ ਹੋ ਜਾਂਦੀ ਹੈ ਜੋ ਤੁਸੀਂ ਕਰਨਾ ਅਤੇ ਬਾਕੀ ਤੁਹਾਡਾ ਕੰਮ ਹੋ ਜਾਂਦਾ ਜਿੱਦਾਂ ਤੁਸੀਂ ਹੈ ਨਾ ਜੋ ਵੀ ਬਰੀਕੀ 'ਚ ਕੰਮ ਕੋਠੀ ਦਾ ਸਾਂਭਣਾ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ। ਪਰ ਇਹ ਵੀਰ ਨੇ, ਵੀਰ ਚਮਕੌਰ ਸਾਹਿਬ ਤੋਂ ਹੈ ਗੁਰਸੇਵਕ, ਜਿਹਨੇ ਨਕਸ਼ਾ ਤਿਆਰ ਕਰਿਆ ਕੋਠੀ ਦਾ, ਅਤੇ ਵੀਰ ਨੇ ਕੋਠੀ ਬਣਦੀ ਬਣਦੀ ਕਾਫੀ ਗੇੜੇ ਮਾਰੇ। ਬੱਚੇ ਦੱਸਦੇ ਸੀਗੇ ਬਈ ਕੱਲੀ ਕੱਲੀ ਗੱਲ ਦਾ ਆ ਕੇ ਧਿਆਨ ਰੱਖਦੇ ਰਹੇ ਵੀਰ। ਅਤੇ ਉਦੋਂ ਬਾਅਦ ਜੇ ਕਿਤੇ ਮਾੜਾ ਜਿਹਾ ਵੀ ਮਿਸਤਰੀ ਨੇ ਕੋਈ ਕੰਧ ਇੱਧਰ ਉੱਧਰ ਜਾਂ ਕੋਈ ਵੀ ਇੱਦਾਂ ਜਿਹੜੇ ਹੁਣ ਆਹ ਡੈਕੋਰੇਸ਼ਨ ਕਰੀ ਹੋਈ ਹੈ ਇਹਦੇ ਵਿੱਚ ਕੋਈ ਨੁਕਸ ਪਾਤਾ, ਤਾਂ ਵੀਰੇ ਨੇ ਆ ਕੇ ਜਦੇ ਕਹਿਣਾ ਵੀ ਨਹੀਂ ਆਏਂ ਨਹੀਂ ਆਏਂ ਕਰੋ। ਅਤੇ ਦੇਖੋ ਜੀ, ਇਹੀ ਅਸਲੀ ਕੰਮ ਹੁੰਦਾ। ਜਿਹੜੇ ਮਕਾਨਾਂ ਦੇ ਕੰਮ ਹੈ ਰੋਜ਼-ਰੋਜ਼ ਨਹੀਂ ਹੁੰਦੇ ਹੈਗੇ, ਇਹ ਬਹੁਤ ਹੀ ਚੰਗੇ ਭਾਗਾਂ ਨਾਲ ਹੁੰਦੇ ਨੇ, ਇਹ ਕਹਿੰਦੇ ਕਰਮਾਂ ਨਾਲ ਦਿਨ ਆਉਂਦੇ ਨੇ ਵਿਆਹਾਂ ਵਾਂਗੂ ਵੀ। ਸੋਈ ਗੱਲਾਂ, ਇਹ ਚੀਜ਼ਾਂ ਦਾ ਸਾਨੂੰ ਕਾਫੀ ਧਿਆਨ ਰੱਖਣਾ ਚਾਹੀਦਾ। ਫੇਰ ਮੈਂ ਇੱਧਰ ਇੱਕ ਨਿਗਾਹ ਮਰਾਉਣੀ ਆ ਬਈ ਦੇਖ ਲਓ, ਇਹ ਸਭ ਵੀਰ ਦੀ ਆਪਣੀ ਉਹਦੇ ਨਾਲ ਹੈ, ਮਰਜ਼ੀ ਨਾਲ ਕੰਮ ਹੋਇਆ ਹੋਇਆ। ਅਤੇ ਬਾਕੀ ਹੁਣ ਵੀਡੀਓ ਕੱਲ੍ਹ ਨੂੰ ਤੁਹਾਨੂੰ ਦਿਨ ਵਾਲੀ ਵੀਡੀਓ ਕੱਲ੍ਹ ਨੂੰ ਦਿਖਾਵਾਂਗੇ। ਅਤੇ ਤਾਂ ਮੈਂ ਕਿਹਾ ਵੀ ਪੰਜ ਚਾਰ ਮਿੰਟ ਦੀ ਇਹ ਵੀਡੀਓ ਰਾਤ ਵਾਲੀ ਬਣਾਵਾਂ। ਬੱਚੇ ਕਹਿੰਦੇ ਵੀ ਲਾਈਟਾਂ ਬਾਲਣੀਆਂ, ਮੈਂ ਕਿਹਾ ਵੀ ਮੈਂ ਲਾਈਟਾਂ ਵਾਲੀ ਵੀਡੀਓ ਕਦੇ ਨਹੀਂ ਬਣਾਈ। ਠੀਕ ਹੈ ਜੀ, ਬਾਕੀ ਸਵੇਰੇ ਮਿਲਦੇ ਹਾਂ। ਸਾਡੀ ਬੀਬੀ ਨੇ ਘੁੰਮਣਾ ਸਾਰੇ ਕਿਤੇ, ਕਹਿੰਦੀ ਮੈਂ ਅੰਦਰ ਮੰਜੇ ਪਰ, ਤੁਹਾਨੂੰ ਪਤਾ ਵੀ ਹੁਣ ਮਾਤਾ ਸਾਡੀ ਡੌਨ ਬਹੁਤ ਹੈ। ਮਾਤਾ ਕਹਿੰਦੇ ਵੀ ਸਾਰੇ ਕਿਤੇ ਘੁਮਾ ਕੇ ਲਿਆ ਮੈਨੂੰ ਕੋਠੀ 'ਚ, ਵਿਹੜੇ 'ਚ। ਅਤੇ ਹੁਣ ਆਹ ਦੇਖ ਲੈ, ਆਹ ਬਣਾਤਾ ਮਸ਼ੀਨ ਨੂੰ ਹੈ ਨਾ ਬਣਾਇਆ, ਉਹ ਪਰਲਾ ਬਾਥਰੂਮ ਹੈ, ਆਹ ਮਸ਼ੀਨ ਖਾਤਰ ਹੈ।
ਉਹ ਬਿੱਲ ਉਹ ਉਹ ਬਿੱਲਾ ਕਰਤਾ।
ਹਾਂ ਉਹ ਨਹੀਂ, ਉਹਦੇ ਵਿੱਚ ਸਮਾਨ ਪਿਆ ਜੇ।
ਮੇਰੇ ਕੇ ਸੀ ਲਵਾ ਭਾਈ।
ਹਾਂ ਲਵਾਊਗਾ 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 ਸੀਟ
ਹੈ ਹੈ।
ਸੀਟ ਲਵਾਊਗਾ।
ਹਾਂ, ਦੱਸ, ਮਹਿੰਗਾਈ ਬਹੁਤ ਹੋ ਗਈ।
ਬਹੁਤ ਮਹਿੰਗਾਈ ਹੋ ਗਈ।
ਰੰਗ ਕਰਾ ਲੈ।
ਹੈਂ, ਫੇਰ?
ਤਕਲੀਫ ਪੇਟੀ ਹੈ ਮੇਰੇ ਵਾਲੀ।
ਅੱਛਾ, ਉਹਦਾ।
ਲੈ ਹਾਂ,
ਅੱਛਾ।
ਇਹ ਤਾਂ ਮੇਰੇ ਮਗਰ ਪਾ ਦਿਓ ਉਹਨੂੰ।
ਅੱਛਾ।
ਨਿਆਣੇ ਜਿੱਕਣ ਨਿਆਣਿਆਂ ਦੀਆਂ ਖੇਡਾਂ ਮਗਰ ਹੁੰਦੀਆਂ।
ਅੱਛਾ।
ਜਾਂ ਉਹਨੂੰ ਸਵਾਰ ਕੇ ਉੱਥੇ ਕਮਰੇ 'ਚ ਕਰ ਲੈਂਦਾ।
ਹਾਂ। ਅੱਛਾ।
ਜਿਹੜਾ ਨਿਕਲਣ ਦਾ ਲੋਹੇ ਦਾ ਸਮਾਨ ਹੋਰ ਇਹ ਪੀਪੀਆਂ ਸਭ ਕੁਛ ਵਿੱਚ ਆ ਜਾਂਦਾ।
ਹਾਂ। ਅੱਛਾ। ਅੱਛਾ ਪੇਟ।
ਆਹ ਥਾਂ ਵਿਹਲਾ ਹੋ ਜਾਂਦਾ।
ਅੱਛਾ।
ਜਿਹੜੇ ਦੋ ਮੰਜੇ ਅੰਦਰ ਖੜੇ ਆ, ਉਹ ਇੱਥੇ ਆ ਜਾਂਦੇ।
ਅੱਛਾ।
ਹਾਂ, ਚੱਲ ਮਸ਼ੀਨ ਇੱਥੇ ਹੈਗੀ।
ਹੋਰ ਹੋਰ ਕੀ ਕਰੇ? ਹਾਂ।
ਆਹ ਕਮਰਾ ਆਪਣਾ ਜਿਹੜੀ ਵਿਹਲਾ ਜਿਹਾ ਹੋ ਜਾਂਦਾ, ਹੋਰ ਚੀਜ਼ ਰੱਖ ਹੋ ਜਾਂਦੀ।
ਹਾਂ, ਸਟੋਰ ਵਿਹਲਾ ਹੋ ਜਾਂਦਾ।
ਹੂੰ?
ਸਟੋਰ ਵਿਹਲਾ ਹੋ ਜਾਂਦਾ ਸਾਰਾ।
ਹਾਂ, ਹੋ ਸ- ਹੋ ਸਾਰੇ ਅੱਜ ਆ ਪਿਆ।
ਹਾਂ। ਹਾਂ, ਅਜੇ ਬੀਬੀ ਕੰਮ ਚੱਲਦਾ ਹੈ।
ਅੱਛਾ।
ਹਾਂ, ਸਾਰਾ ਮਕਾਨ ਦਾ ਹੀ ਸਮਾਨ ਪਿਆ ਹੈ, ਤਾਂ ਕਰਕੇ ਸਟੋਰ ਭਰਿਆ ਪਿਆ ਹੈ।
ਅੱਛਾ।
ਹਾਂ, ਲੱਕੜ ਦਾ ਸਮਾਨ ਪਿਆ, ਵਿੱਚੇ ਹੋਰ ਚੀਜ਼ਾਂ ਪਈਆਂ, ਰੰਗ ਰੁੰਗ ਵਾਲੀਆਂ ਪਈਆਂ।
ਹੂੰ, ਬਸ ਠੀਕ
ਹਾਂ। ਚੱਲੀਏ ਫਿਰ, ਕੱਢੀਏ ਵਿਹੜੇ 'ਚ ਹੋਰ ਗੇੜਾ।
ਹੈ।
ਮੈਂ ਹੋਰ ਗੇੜਾ ਕੱਢੀਏ ਵਿਹੜੇ 'ਚ।
ਕਿਆ ਖਾ?
ਮੈਂ ਵਿਹੜੇ 'ਚ ਗੇੜਾ ਕੱਢੀਏ।
ਹਾਂ, ਉੱਥੇ ਮੈਂ ਕਰਨਾ।
ਅੱਛਾ, ਆ ਦੇਖ ਲੈ ਪਾਰਕ।
ਮੈਂ ਆਪ ਕਹਾ, ਮੈਂ ਮੇਰੀ ਧੀ ਜਿਹੜਾ ਦਵਾ ਕੇ ਲਿਆਈ ਸੀ ਅੱਗੇ।
ਹਾਂ। ਹੂੰ।
ਮੈਂ ਕਿਹਾ ਦੇਖਦੇ ਹਾਂ ਐਸਾ ਸਰੀਰ ਕਾਇਮ ਹੋਇਆ ਫਿਰ ਤਾਂ ਜਿਹੜਾ ਕੱਢਿਆ ਨਹੀਂ ਤਾਂ ਫਿਰ ਲੰਘ ਜਾਣਾ।
ਹਾਂ, ਬਹੁਤ ਸੋਹਣਾ ਹੋ ਗਿਆ ਮਾਂ, ਬਹੁਤ ਸੋਹਣਾ ਹੋ ਗਿਆ।
ਕਿਆ
ਤੇਰੀਆਂ ਅਸੀਸਾਂ ਐ ਮਹਾ, ਤੇਰੀਆਂ ਅਸੀਸਾਂ ਨਾਲ ਹੋਇਆ ਸਾਰਾ ਕੁਝ।
ਬਸ ਠੀਕ ਹੈ। ਮਹਾਰਾਜ ਤੁਹਾਨੂੰ ਵਰਤਣ ਵਾਲਿਆਂ ਨੂੰ ਰੱਬ ਦਾ ਹੀ ਰੱਖੇ।
ਚਲੀਏ, ਧੁੱਪ ਹੋ ਗਈ।
ਚੱਲ।
ਲਓ ਜੀ, ਬੀਬੀ ਨੂੰ ਕਢਾਤਾ ਗੇੜਾ। ਹੁਣ ਨਿਕਲੀ ਧੁੱਪ, ਤਾਂ ਕਰਕੇ ਬੀਬੀ ਨੂੰ ਲੈ ਗਈ ਅੰਦਰ। ਕਹਿੰਦੀ ਮੈਨੂੰ ਸਾਰੀ ਪਾਰਕ ਦਿਖਾ ਕੇ ਲਿਆ, ਵਿਹੜਾ ਦਿਖਾ ਕੇ ਲਿਆ, ਕਿਉਂਕਿ ਬਿਮਾਰ ਹੋਏ ਕਰਕੇ ਅੰਦਰ ਹੀ ਰਹਿੰਦੇ ਨੇ। ਬਸ ਪਰਾਂ ਤੋਂ ਹੀ ਆਪਣਾ ਵਾਸ਼ਰੂਮ ਵਗੈਰਾ ਕਰਾ ਕੇ ਫਿਰ ਅੰਦਰ ਲੈ ਜਾਂਦੇ ਨੇ। ਬਾਥਰੂਮ ਇੱਕ ਵਾਰ ਕਰਾ ਕੇ ਫਿਰ ਅੰਦਰ ਲੈ ਜਾਂਦੇ ਨੇ। ਤੁਹਾਨੂੰ ਪਤਾ ਵੀ ਬਜ਼ੁਰਗਾਂ ਦੀਆਂ ਸਾਨੂੰ ਹਰੇਕ ਖੁਆਇਸ਼ਾਂ ਪੂਰੀਆਂ ਕਰਨੀਆਂ ਚਾਹੀਦੀਆਂ ਜੀ। ਸਿਆਣਾ ਬਾਹਲਾ ਸਰੀਰ ਹੋ ਗਿਆ ਹੁਣ।
Happy birthday, happy birthday,
ਆ ਜਾ ਗੁਰਦਾਸ, ਤੇਰੇ ਲਾ ਦਵਾਂ ਪਹਿਲਾਂ।
ਜਗਤਾ ਜੀ, ਜਾਓ ਪਾਪਾ ਕੋਲ ਨੂੰ।
ਆ ਜਾ।
ਇੱਧਰ ਦੇਖੀ।
ਮੈਂ ਇੱਕ ਨਹੀਂ ਹੁੰਦੀ ਹੈ ਨਾ, ਮੈਂ ਤਾਂ ਇੱਕ ਨਹੀਂ ਹੁੰਦੀ।
ਆ ਦੇਖ ਹੋ ਗਿਆ, ਆ ਦੇਖ, ਦੋ ਹੋ ਗਿਆ।
ਓਏ।
ਪਾਪਾ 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 ਕਰਦਾ ਕੱਦਾ ਚੌ ਚੜਿਆ ਤੈਨੂੰ। ਚੱਲ ਜੀ, ਹੈਪੀ ਬਰਥਡੇ ਹੋ ਜੀ।
ਉਹ ਗੇਂਦ।
ਚੱਲ। ਅਰੇ।
ਗੇਂਦ।
ਇਹ ਆਂਟੀ ਲਾ।
ਮੈਂ ਮਾਰੂੰਗੀ ਕੰਨ ਤੇ।
ਹੂੰ।
ਬਾਹਰ ਆਈ ਲੰਮੀ ਗੱਲ ਉਹ ਆ ਲੈ।
ਦਾਦੀ ਦੇ ਲਾਤਾ।
ਕੋਈ ਕੋਈ ਹਾਂ।
ਲਿਆਓ ਜੀ, ਹੁਣ ਖਾ ਲਓ।
ਖਾ ਲਓ।
ਲਿਆ, ਮੇਰੀ ਚੱਕ ਲੈ, ਮੇਰੀ ਚੱਕ ਲੈ, ਮੁੰਡੇ ਲੱਗ।
ਤੇਰੀ ਵੰਡ ਤੈਨੂੰ ਮਾਰੂੰਗੀ। ਇੱਕ ਵਾਰ। ਤੰਦਰੁਸਤੀਆਂ ਬਖਸ਼ੀ ਸੱਚੇ ਪਾਤਸ਼ਾਹ, ਰਾਜੀ ਰਾਜੀ ਜਵਾਨੀ ਦਾ ਮਾਣ ਮੇਰਾ ਪੁੱਤ, ਕਦੇ ਵੀ ਮੇਰੇ ਪੁੱਤ ਦਾ ਸਿਰ ਨਾ ਦੁਖੇ।
ਐਂ ਗੱਲਾਂ ਕਰਦੇ ਨੇ, ਵਧੀਆ ਮੁਸਕਾਉਣ ਲੱਗ ਗਏ, ਸਾਨੂੰ ਪਤਾ ਵੀ ਕੋਈ ਬੰਦੇ ਬਣਾ ਕੇ।
ਚਲੋ।